ਮੌਜੂਦ ਹਾਂ, ਲੇਕਿਨ ਤੁਹਾਨੂੰ ਦੱਸ ਦਈਏ ਕਿ ਅਸੀਂ ਪੰਜਾਬ ਦੇ ਵਿੱਚ ਮੌਜੂਦ ਹਾਂ ਔਰ ਪੰਜਾਬ ਦੇ ਕਿਹੜੀ ਥਾਂ ਦੇ ਉੱਤੇ ਮੌਜੂਦ ਹਾਂ, ਉਹ ਵੀ ਦੱਸਾਂਗੇ। ਲੇਕਿਨ ਇਹ ਦੇਖੋ ਕਿ ਪੰਜਾਬ ਦੇ ਵਿੱਚ ਵੀ ਖੇਤਾਂ ਦੀ ਜਿਹੜੀ ਹੈ ਉਹ ਇਸ ਵੇਲੇ ਬਗੀਚੇ ਜਿਹੜੇ ਨੇ ਉਹ ਲੱਗੇ ਨੇ। ਇਹ ਹੈਰਾਨ ਕਰ ਦੇਣਗੇ ਕਿ ਪੰਜਾਬ 'ਚ 40-45 ਡਿਗਰੀ ਟੈਂਪਰੇਚਰ ਦੇ ਵਿੱਚ ਕਿਵੇਂ ਕੋਈ ਖੇਤ ਜਿਹੜਾ, ਫਸਲ ਜਿਹੜਾ ਵੈ ਉਹ ਸੇਬਾਂ ਦੀ ਪੈਦਾ ਕਰ ਸਕਦਾ ਵੈ। ਤਾਂ ਇਸ ਵੇਲੇ ਇੱਕ ਨੌਜਵਾਨ ਕਿਸਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਆਰਗੈਨਿਕ ਖੇਤੀ ਵੀ ਕਰਦੇ ਨੇ ਔਰ 4 ਏਕੜ ਦੇ ਵਿੱਚ ਸੇਬਾਂ ਦੇ ਬਾਗ ਜਿਹੜੇ ਨੇ ਉਹ ਲਗਾਏ ਹੋਏ ਨੇ। ਔਰ ਇਹ ਦੇਖੋ ਕਿ ਮਲੇਰਕੋਟਲਾ, ਯਾਨੀ ਕਿ ਪੰਜਾਬ 'ਚ 40-45 ਡਿਗਰੀ ਟੈਂਪਰੇਚਰ ਦੇ ਵਿੱਚ ਇੱਥੇ ਸੇਬ ਪੂਰੀ ਤਰੀਕੇ ਨਾਲ ਪੱਕ ਚੁੱਕਿਆ ਵਾ। ਮਿੱਠਾ ਸੇਬ, ਇੱਕਦਮ ਗੋਲਡਨ ਸੇਬ, ਜਿਹੜਾ ਤੁਸੀਂ ਕੁੱਲੂ ਦਾ ਸੇਬ ਖਾਧਾ ਹੋਏਗਾ, ਕੁੱਲੂ ਦੇ ਸੇਬ ਬੜੇ ਮਸ਼ਹੂਰ ਨੇ। ਲੇਕਿਨ ਰਜਿੰਦਰ ਨੂੰ ਕਹੂੰਗਾ ਕਿ ਕੈਮਰਾ ਘੁਮਾਓ ਔਰ ਦੇਖੋ ਕਿ ਜਿੱਥੋਂ ਤੱਕ ਨਜ਼ਰ ਆਉਂਦੀ ਹੈ, ਸੇਬਾਂ ਦੇ ਤੁਹਾਨੂੰ ਵੱਖ-ਵੱਖ ਬੂਟੇ ਜਿਹੜੇ ਨੇ ਉਹ ਨਜ਼ਰ ਆਣਗੇ, ਹਰ ਪਾਸੇ ਸੇਬ ਹੀ ਸੇਬ ਲੱਗੇ ਹੋਏ ਨਜ਼ਰ ਆਣਗੇ। ਤਾਂ ਮੇਰੇ ਨਾਲ ਕਿਸਾਨ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਔਰ ਮਲੇਰਕੋਟਲਾ 'ਚ ਸੇਬ, ਇਹ ਕਿਵੇਂ ਸੰਭਵ ਹੋ ਸਕਿਆ?
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਸੇਬ ਮੇਰਾ ਸ਼ੌਕ ਸੀ ਜੀ ਬੂਟੇ ਲਾਉਣ ਦਾ। ਅੱਡ ਅੱਡ ਬੂਟੇ ਮੈਂ ਲਿਆ ਕੇ ਟਰਾਈ ਕਰਦਾ ਤੇ ਮੇਰੇ ਕੋਲ ਹੋਰ ਵੀ ਕਾਫੀ ਬੂਟੇ ਨੇ ਤੇ ਸੇਬ ਨੂੰ ਮੈਂ ਕਾਫੀ ਲਾਈਕ ਕਰਦਾ ਸੀ ਵੀ ਆਪਣੇ ਵੀ ਹੋਵੇ, ਕਿਉਂਕਿ ਖਿੱਚ ਹੁੰਦੀ ਹੈ ਜਦੋਂ ਹਿਮਾਚਲ ਜਾਂਦੇ ਹਾਂ ਜੀ, ਤਾਂ ਉਦੋਂ ਇਹ ਖਿੱਚ ਬਹੁਤ ਜ਼ਿਆਦਾ ਹੁੰਦੀ ਹੈ ਵੀ ਆਪਾਂ ਤੇ ਇਹਨੂੰ ਦੇਖੀਏ ਸੇਬ ਨੂੰ ਪੈਦਾ ਕਰਕੇ। ਤੇ ਉਦੋਂ ਜਦੋਂ ਹਿਮਾਚਲ ਜਾਂਦੇ ਸੀ, ਇੱਕ ਵਾਰ ਮੈਂ ਸੇਬ ਦਾ ਬੂਟਾ ਲੈ ਕੇ ਆਇਆ, ਉਹਨੂੰ ਲਾਇਆ, ਉਹ ਹੋ ਗਿਆ ਜੀ। ਉਦੋਂ ਹੋਣ ਤੋਂ ਬਾਅਦ ਉਹਦਾ ਸਾਈਜ਼ ਛੋਟਾ ਬਣਦਾ ਸੀ, ਟੇਸਟ ਖੱਟਾ ਰਹਿੰਦਾ ਸੀ। ਫਿਰ ਹੌਲੀ ਹੌਲੀ ਕਰਦੇ ਮੈਨੂੰ ਪਤਾ ਲੱਗਿਆ ਵੀ ਦੋ ਵੈਰਾਈਟੀਆਂ ਇਹੋ ਜਿਹੀਆਂ ਆਈਆਂ ਨੇ, ਤਿੰਨ, ਜਿਹੜੀਆਂ ਪੰਜਾਬ ਦੇ ਵਿੱਚ ਗਰਮ ਮੌਸਮ ਦੇ ਵਿੱਚ ਜਲਵਾਯੂ 'ਚ ਹੋ ਸਕਦੀਆਂ ਨੇ। ਤਾਂ ਉਹਨਾਂ ਬਾਰੇ ਸਰਚ ਕੀਤੀ ਤਾਂ ਫਿਰ ਮੈਨੂੰ ਉੱਥੋਂ ਬੂਟੇ ਅਵੇਲੇਬਲ ਹੋ ਗਏ ਤੇ ਉਹ ਬੂਟੇ ਲਿਆ ਕੇ ਲਾਏ ਤੇ ਅੱਜ ਚੌਥੇ ਸਾਲ ਦੇ ਵਿੱਚ ਉਹ ਆਪਾਂ ਨੂੰ ਤਕਰੀਬਨ ਪੂਰਾ ਵਧੀਆ ਫਲ ਦੇ ਰਹੇ ਆ।
ਅਗਰ ਤੁਹਾਡੇ ਕੋਲ ਮਲੇਰਕੋਟਲਾ ਪਹੁੰਚੇ ਔਰ ਪੰਜਾਬ ਦੇ ਸੇਬ ਖਾਣੇ ਆ, ਤਾਂ ਮੈਂ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਮਿੱਠਾ ਜਿਹਾ ਸੇਬ ਖਾਓ, ਅਸੀਂ ਵੀ ਦੇਖੀਏ ਕਿੰਨਾ ਮਿੱਠਾ ਹੈ। ਜ਼ਰੂਰ। ਔਰ ਬੜਾ ਹੈਰਾਨ ਕਰਨ ਵਾਲਾ ਹੈ, ਕਿਉਂਕਿ ਪੰਜਾਬ 'ਚ ਤਾਂ ਕਹਿੰਦੇ ਕਿ ਝੋਨਾ, ਕਣਕ ਇਹੀ ਕਿਸਾਨ ਜਿਹੜਾ ਉਹ ਬੀਜ ਸਕਦਾ ਹੈ, ਲੇਕਿਨ ਪੰਜਾਬ ਦੀ ਕਿਉਂਕਿ ਸਭ ਤੋਂ ਜਿਹੜੀ ਮਿੱਟੀ ਆ, ਉਪਜਾਊ ਮਿੱਟੀ ਆ, ਔਰ ਅਸੀਂ ਸੁਣਿਆ ਸੀਗਾ ਕਿ ਪੰਜਾਬ ਦੇ ਵਿੱਚ ਕੋਈ ਵੀ ਫਸਲ ਪੈਦਾ ਕੀਤੀ ਜਾ ਸਕਦੀ ਹੈ, ਲੇਕਿਨ ਸੇਬ, ਗੱਲ ਤੁਹਾਡੇ ਨਾਲ ਜਾਰੀ ਰਹੇਗੀ, ਲੇਕਿਨ ਸੇਬ ਖਾ ਕੇ ਵੀ ਦੇਖ ਲੈਂਦੇ ਹਾਂ। ਸੇਬ ਵਾਕਈ ਮਿੱਠਾ, ਥੋੜੀ ਖਟਾਸ ਵੀ ਹੈ ਔਰ ਪੂਰਾ ਮਿੱਠਾ ਵੀ ਹੈ।
ਹਜੇ ਕਾਰਨ ਕੀ ਹੈ, 10 ਦਿਨ ਹੋਰ ਲੱਗਣਗੇ ਜੀ ਇਹਨੂੰ ਪੱਕਣ ਲਈ, ਹਜੇ ਕੱਚਾ ਥੋੜਾ ਜਿਹਾ।
ਮੈਨੂੰ ਦੱਸੋ ਆਈਡੀਆ, ਤੁਸੀਂ ਦੱਸਿਆ ਹਿਮਾਚਲ ਗਏ, ਸੇਬ ਤੁਹਾਨੂੰ ਪਸੰਦ ਸੀਗੇ।
ਹਾਂਜੀ।
ਤੁਸੀਂ ਸੇਬ ਲਾ ਲਏ, ਲੇਕਿਨ ਇਹ 40-45 ਡਿਗਰੀ ਟੈਂਪਰੇਚਰ 'ਚ ਸੇਬ ਲੱਗ ਕਿਵੇਂ ਗਿਆ? ਤੁਸੀਂ ਇਹਦੇ ਲਈ ਕੀਤਾ ਕੀ, ਬੂਟਾ ਕਿੱਥੋਂ ਲਿਆਂਦਾ ਔਰ ਇਹਦੀ ਦੇਖ ਰੇਖ ਕਿਵੇਂ ਹੁੰਦੀ ਹੈ?
ਬਾਈ ਜੀ, ਜਿਹੜੇ ਇਹਦੇ ਬੂਟੇ ਨੇ ਜੀ, ਉਹ ਬੂਟੇ ਹਿਮਾਚਲ ਦੀਆਂ ਯੂਨੀਵਰਸਿਟੀ ਦੇ ਵਿੱਚੋਂ, ਐਗਰੀਕਲਚਰ ਯੂਨੀਵਰਸਿਟੀ ਚੋਂ ਵੀ ਮਿਲ ਜਾਂਦੇ ਆ। ਉੱਥੇ ਪ੍ਰਾਈਵੇਟ ਫਰਮਾਂ ਵੀ ਨੇ ਜਿਹੜੀਆਂ ਤਿਆਰ ਕਰਦੀਆਂ ਨੇ।